ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ ਬਾਈ, ਤੇ ਪੰਜੇ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਆਪਣੇ?
ਵਧੀਆ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ, ਪੂਰਾ ਟੌਪ ਤੇ ਵੀਰੇ ਕੰਮ।
ਠੀਕ ਆ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਨੇ।
ਨਾਮ ਅਮਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਬੋਡੇ, ਕੁੱਸਾ ਜੀ, ਇਧਰੋਂ ਬਿਲਾਸਪੁਰ ਤੇ ਹਿੰਮਤਪੁਰਾ, ਇਧਰ ਨਿਹਾਲ ਸਿੰਘ ਤੇ ਬੱਧਨੀ ਕਲਾਂ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ 8198849602 ਆ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਅਮਨੇ, ਰੇਟ ਫਿਰ ਜਾਇਜ਼ ਹੋਣਗੇ?
ਹਾਂ, ਰੇਟ ਜਮਾ ਜਾਇਜ਼ ਹੀ ਹੋਣਗੇ, ਕਿਉਂ ਆਪਣੇ ਕੋਲ ਜਾਇਜ਼ ਰੇਟ ਹੁੰਦੇ ਆ, ਹਰ ਰੋਜ਼ ਹੀ ਵਿਕਦੇ। ਕੱਲ ਵੱਛੀਆਂ ਵਿਕੀਆਂ, ਅੱਜ ਸੁਬਾਹ ਵਿਕੀਆਂ। ਬਸ ਆਪਣੇ ਪੰਜ ਚਾਰ ਨਗ ਰਹਿ ਗਏ ਜਾਣੀ ਕਿ ਤਕਰੀਬਨ।
ਓਕੇ ਬਾਈ।
ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਹਾਂ, ਟੌਪ ਦਾ ਨਗੀਨਾ ਬਾਈ, ਕਿੰਨੇ ਕੁ ਟਾਈਮ ਦਾ?
ਇਹ ਵੀਰੇ 9 8 9 ਕੁ ਮਹੀਨੇ ਦਾ ਬੱਚਾ, ਪੂਰਾ ਟੌਪ ਦਾ ਬੱਚਾ ਬਾਈ ਇਹ। ਅਗਲਿਆਂ ਨੇ ਆਪਾਂ ਨੂੰ 35 ਪਲੱਸ ਕਹਿ ਕੇ ਦਿੱਤਾ। ਆਹ ਦੇਖ ਲਓ ਜਿਹੜੀ ਚੀਜ਼ ਆ।
ਮੈਂ ਕਹਿਣਾ ਯਾਰ ਕਿਆ ਬਾਤ ਆ, ਕਰੋ, ਰੰਗ ਰੂਪ
ਵੱਛੀ ਜਿੰਨੀ ਮਗਰੋਂ ਚੌੜੀ ਆ, ਓਨੀ ਮੂਹਰੋਂ ਚੌੜੀ ਆ।
ਪਲੀ ਵੀ ਬੜੀ ਆ ਯਾਰ, ਹਨਾ?
ਪਲੀ ਪੁਲੀ ਬਹੁਤ ਆ, ਦੁੱਧ ਤੇ ਹੀ ਪਲੀ ਪਈ ਆ ਵੱਛੀ।
ਠੀਕ ਆ।
ਐ ਨਹੀਂ ਹੈਗਾ ਲੈ।
ਮੈਂ ਕਹਿਣਾ ਕਿਆ ਬਾਤ ਆ, ਬਰੀਡ ਚੈੱਕ ਕਰਾ, ਮੈਂ ਕਹਿਣਾ ਉਹਨੇ ਕਿਆ ਬਾਤ ਆ।
ਕਿੰਨੀ ਫੇਸ ਕੁਆਲਿਟੀ ਕਿੰਨੀ ਸੋਹਣੀ ਆ।
ਬੜਾ ਸੋਹਣਾ ਮੂੰਹ ਆ ਯਾਰ। ਪਲੀ ਪੁਲੀ ਵੀ ਬਾਈ ਦੇਖੋ ਫੁੱਲ ਆ।
ਤੋਰਾ ਤਾਰਾ ਦੇਖ ਲਓ ਵੱਛੀ ਦਾ, ਪੂਰੀ ਟੌਪ ਦੀ ਵੱਛੀ ਆ ਯਾਰ। ਆੜ੍ਹਤੀਆਂ ਦੇ ਸਿਰਹਾਣੇ ਵਰਗੀ ਆ, ਦੇਖ ਲਓ।
ਸਹੀ ਗੱਲ ਆ ਬਾਈ।
ਐ ਜਿਹਨੂੰ ਕਹਿੰਦੇ
ਚੌੜੀ ਚੂੜੀ ਚੈੱਕ ਕਰ ਲਓ, ਕਰਮਾਂ ਵਾਲੀ ਫੁੱਲ ਆ, ਪ੍ਰਿੰਟ ਚੈੱਕ ਕਰੋ, ਸੁਨੱਖਪਣਾ ਚੈੱਕ ਕਰੋ ਵੱਛੀ ਨਾ। ਮੈਂ ਕਹਿਣਾ ਕੋਕਾ ਪੀਸ ਨੂੰ ਆਪਾਂ ਕਹਦੀ ਉਹ ਆ, ਪਿੰਡਾ ਇਕੱਠਾ ਹੁੰਦਾ ਆਪਣੇ ਹਨਾ, ਬਾਹਲਾ ਪਤਲੇ ਪਿੰਡੇ ਦੀ ਆ।
ਦੇਖੋ ਲੈ।
ਕਿਆ ਬਾਤ।
ਜਿੰਨਾਂ ਤੋਂ ਆਪਾਂ ਲਈ ਆ, ਉਹ 2-2 ਤੋਂ 2.5-2.5 ਲੱਖ ਦੀਆਂ ਵੱਛੀਆਂ ਵਹਿੜਾਂ ਵੇਚਦੇ ਤਿਆਰ ਕਰਕੇ।
ਓਕੇ।
ਹਾਂ, ਦੇਖ ਲਓ।
ਤੇ ਅਮਨੇ ਫਿਰ ਬਾਈ ਕੀ ਮੁੱਲ ਰਹੂਗਾ, ਦੇਣ ਲੈਣ ਦੱਸ ਦੀਂ, ਅੱਗੇ ਵੀ ਤੇਰੇ ਦੇਣ ਲੈਣ ਹੀ ਹੁੰਦੇ ਤੇ ਅੱਜ ਵੀ ਦੇਣ ਲੈਣ ਦੱਸ।
ਮੁੱਲ ਇਹਦਾ ਕਿੰਨਾ ਕਰਾ ਲਈਏ ਆਪਾਂ, 16,000 ਚ ਵੱਛੀ ਦੇ ਦੇਣੀ ਵੀਰੇ।
ਬੋਦੀ ਚੈੱਕ ਕਰੋ ਬਾਈ, ਬੱਚੇ ਦਾ ਫੇਸ ਚੈੱਕ ਕਰੋ, 16,000 ਦਾ ਬਾਈ ਕਹਿੰਦਾ।
ਵੱਛੀ ਦੇਖ ਲਓ, ਇੰਨਾ ਤੋਰਾ ਤਾਰਾ ਦੇਖ ਲਓ, ਕਿੰਨੀ ਕੁਆਲਿਟੀ ਹੈ ਦੇਖ ਲਓ ਵੱਛੀ ਚ।
ਕਿਆ ਬਾਤ ਆ ਯਾਰ, ਪਲੀ ਵੀ ਦੇਖੋ ਬਾਈ, ਬੱਚਾ ਮੈਂ ਕਹਿੰਦਾ ਬੱਚਾ ਹੈਗਾ।
ਪੂਰੀ ਟੌਪ ਦੀ ਵੱਛੀ ਆ। ਦੇਖੋ ਖੜੀ ਖੜਨੀ ਖੁੜਨੀ ਵੱਛੀ ਦੀ।
ਕਿਆ ਬਾਤ ਆ ਯਾਰ, ਘੋੜੀ ਨਾਲ ਦੀ ਖੜਨੀ ਆ ਬੱਚੇ ਦੀ। ਬਾਕੀ ਪਲਿਆ ਵਾ ਦੇਖੋ ਬਾਈ, ਬੱਚਾ ਫੁੱਲ ਪਲਿਆ ਵਾ, ਢਾਂਚਾ ਢੂੰਚਾ ਚੰਗਾ ਗਾ, ਲੰਮੀ ਲੰਮੀ ਵੀ ਫੁੱਲ ਆ।
ਕੋਈ ਫੋੜ ਛਾਂਗ ਨਹੀਂ, ਖੀਰੀ ਵੱਛੀ ਆ, ਦੇਖ ਲਓ ਲੈ, ਐ ਨਹੀਂ ਹੈਗਾ, ਚਾਰ ਹੀ ਥਣ ਹੋਣਗੇ।
ਕਿਆ ਬਾਤ ਆ ਯਾਰ, ਬਹੁਤ ਚੰਗਾ ਥਣ ਲੱਗਿਆ ਵਾ ਉਹਨੇ ਬਾਈ, ਮੈਂ ਕਹਿਣਾ ਪੂਰਾ ਵਿੱਚ ਥਣ ਆ।
ਜਾਂ ਮੰਨ ਕੇ ਚੱਲ ਜਿਹਨੇ 4 ਮਹੀਨੇ ਪੂਰੀ ਸਾਂਭ ਲਈ, ਪੂਰੇ ਟੀਕੇ ਦੇ ਕਾਬਲ ਪੂਰੀ।
ਤਿਆਰ ਆ ਗਈ।
ਹਾਂ, ਬੱਤ ਜੀ ਪੂਰੀ ਹੋਊਗੀ ਵੱਛੀ, ਪੂਰੀ ਜਾਤ ਕੁਆਲਿਟੀ ਬਹੁਤ ਆ ਨਾ ਵੱਛੀ ਜੀ।
ਸਹੀ ਗੱਲ ਆ ਬਾਈ, ਮੋੜ ਲਿਆ ਆਪਣੇ, ਕੋਈ
ਐ ਨਹੀਂ ਹੋਊਗਾ ਬਾਕੀ।
ਜਿਹਨੇ 4 ਮਹੀਨੇ ਸਾਂਭ ਕੇ ਹੀ ਵੇਚਣੀ ਹੈ ਨਾ ਕੱਲੀ ਵੱਛੀ, ਉਹ ਵੀ ਫੁੱਲ ਰੁਪਈਆਂ ਦੀ ਵੇਚੂਗਾ। ਲੈ ਐ ਨਹੀਂ ਹੋਊਗਾ ਲੈ।
ਕਿਆ ਬਾਤ ਆ ਬਾਈ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ 16,000 ਦਾ।
16,000 ਚ ਵੱਛੀ ਦੇ ਦੇਣੀ ਆਪਾਂ।
ਦੇ ਦੇਣਾ। ਬਾਕੀ ਪਲਿਆ ਪੁਲਿਆ ਵੀ ਬੱਚਾ ਬਹੁਤ ਆ। ਅੱਗੇ ਆਪਣੇ 2 ਨੰਬਰ ਤੇ ਬਾਈ।
ਇਹ ਵੀਰੇ 11 ਕੁ ਮਹੀਨਿਆਂ ਦੀ ਵੱਛੀ, ਇਹ ਵੀ ਖੀਰੀ ਆ ਦੰਦੋਂ।
ਦੰਦੋਂ ਖੀਰੀ ਆ, 11 ਮਹੀਨੇ ਉਮਰ ਆ, HF ਦਾ ਬੱਚਾ ਆ ਗਿਆ ਬਾਈ।
HF ਦਾ ਬੱਚਾ ਦੇਖ ਲਓ, ਆਪਾਂ ਨਾਲੇ ਦੰਦ ਵੀ ਚੈੱਕ ਕਰਾ ਦਿੰਦੇ ਕਈ ਵਾਰ।
ਕਿਆ ਬਾਤ ਆ ਬਾਈ, ਜ਼ੋਰ ਪੂਰਾ ਯਾਰ, ਮੈਂ ਕਹਿਣਾ ਖੁਰਾਕ ਖਾਧੀ ਵੀ ਆ। ਲੈ ਜਮਾ ਕੱਚੀ ਪਿਓਰ ਖੀਰੀ ਆ ਜਮਾ ਕੱਚੀ ਖੀਰੀ ਆ।
ਖੀਰੀ ਆ ਵੱਛੀ ਹਲੇ।
ਬਾਕੀ ਬਰੀਡ ਚੈੱਕ ਕਰੋ, ਫੇਸ ਚੈੱਕ ਕਰਾ ਆਪਣੇ ਮਾੜਾ ਰੋਕ ਕੇ ਭਰਾ ਬੰਦਾ ਬੋਦੀ ਬਾਦੀ ਚੈੱਕ ਕਰਾਈ ਆ, ਫੁੱਲ ਚੰਗੀ ਆ, ਸਨੱਖਪਣਾ ਬਾਈ ਚੈੱਕ ਕਰੋ ਬੱਚੀ।
ਇਹਦਾ ਯਾਰ 2 ਮਹੀਨੇ ਦੇ ਟੀਕੇ ਦੇ ਕਾਬਲ ਹੋ ਜੂ ਵੱਛੀ, ਜੇ ਕਿਸੇ ਸਾਂਭ ਲਈ ਦੋ ਵਾਰ ਫੀਡ ਦੇ ਆਪਾਂ ਤੇ ਨਾ।
ਹੱਡਾਂ ਪੈਰਾਂ ਦੀ ਬੜੀ ਖੁੱਲੀ ਆਮਣੇ।
ਹਾਂ, ਬੱਚੀ
ਕਿਆ ਬਾਤ ਆ ਬਾਈ, ਪ੍ਰਿੰਟ ਚੈੱਕ ਕਰੋ ਬੱਚੇ ਦਾ, ਫੁੱਲ ਚੰਗਾ, ਲੰਮੀ ਲੰਮੀ ਫੁੱਲ ਆ।
ਚਾਰ ਹੀ ਥਣ ਆ ਦੇ ਲੈ। ਥਣ ਦੇਖ ਲਓ, ਚਾਰ ਹੀ ਥਣ ਹੋਣਗੇ ਵੱਛੀ ਦੇ, ਕੋਈ ਪੰਜਵਾਂ ਥਣ ਨਹੀਂ।
ਮੈਂ ਕਹਿਣਾ ਯਾਰ ਥਣ ਹੀ ਬੜਾ ਚੰਗਾ ਆਮਣੇ।
ਹਾਂਜੀ ਹਾਂਜੀ ਹਾਂਜੀ।
ਜੇ ਗੱਲ ਕਰੀਏ ਗੱਭਣਾਂ ਦੇ ਥਣ ਲੱਗਿਆ ਹੁੰਦਾ ਜਿਹੇ ਜਿਹੇ ਆ।
ਮਾੜੀ ਜਿਹੀ ਸਿੰਗ ਦੀ ਹੈਗੀ ਆ। ਉਹ ਤੈਨੂੰ ਕਹਿ ਕੇ ਤੂੰ ਬਾਕੀ ਮੂੰਹ ਮੱਥਾ ਦਿਖਾ ਦੀ ਟਿਕਾ ਕੇ, ਵੱਛੀ ਬਹੁਤ ਟੌਪ ਦੀ ਹੈ, ਜਿਹਨੇ ਸਾਂਭਣੀ ਹੈ ਯਾਰ ਦਿਲ ਲਾ ਕੇ।
ਕਿਆ ਬਾਤ। ਸਹੀ ਗੱਲ ਆ ਬਾਈ। ਤੇ ਫਿਰ ਆਪਣੇ ਕੀ ਮੁੱਲ ਰਹੂ ਫਿਰ?
ਮੁੱਲ ਇਹ ਵੱਛੀ ਦਾ ਜਿੰਨਾ ਮਰਜ਼ੀ ਕਰਾ ਲਾ ਯਾਰ, ਆਪਾਂ 12,500 ਦੀ ਵੱਛੀ ਦੇ ਦੇਣੀ ਹੈ।
ਟੋਟਲੀ?
ਟੋਟਲੀ ਆਪਾਂ।
ਚੱਕੋ।
ਇਹ ਨਹੀਂ ਹੈਗਾ ਲੋਕਾਂ ਨੂੰ 25 ਮੁੱਲ ਕਰ ਲਓ।
12,500 ਦਾ ਬੱਚਾ ਦੇ ਦਿਆਂਗੇ। ਪਲੀ ਪੁਲੀ ਵੀ ਦੇਖੋ ਬੱਚਾ ਬਾਈ, ਲੰਮਾ ਲੰਮਾ ਫੁੱਲ, ਨਰੋਆ ਫੁੱਲ ਹੈਗਾ, ਪ੍ਰਿੰਟ ਬਹੁਤ ਚੰਗਾ ਹੈਗਾ ਕਰਮ ਵਾਲੀ ਦਾ।
ਬਾਕੀ ਵੱਛੀ ਦੇ ਥਣ ਤੇ ਝੋਲੀ ਬਹੁਤ ਆ ਯਾਰ, ਟੌਪ ਦੀ ਵੱਛੀ ਆ, ਐ ਨਹੀਂ ਹੈਗਾ ਕਿਸੇ ਪਾਸੋਂ ਖੁੰਝੀ ਆ ਵੱਛੀ।
ਸਹੀ ਗੱਲ ਆ ਬਾਈ ਆਪਣੇ। ਲਿਆ ਬਾਈ ਮੋੜ ਲਿਆ।
ਹਲੇ 11 ਮਹੀਨੇ ਦਾ ਬੱਚਾ, ਹਲੇ ਕੋਈ ਇਹ ਨਹੀਂ ਹੈਗਾ। ਲੈ ਐਡੇ ਬੱਚੇ ਦੇਖ ਲੈ।
ਕਿਆ ਬਾਤ ਆ ਬਾਈ।
ਜੇ ਬੰਦੇ ਦੀ ਸਾਂਭੀ ਬੰਦੇ ਦਾ ਫਾਰਮ ਵਾਂਗੂ ਹੀ ਸੀਗਾ, ਇਹ ਨਹੀਂ ਹੈਗਾ ਆਪਾਂ ਕਹਾਂਗੇ ਫਾਰਮ ਚੋਂ ਲਿਆਂਦੀ ਵੱਛੀ।
ਮੱਥਾ ਮੁੱਥਾ
ਵੱਛੀਆਂ ਦੋਨੇ ਇੱਕੋ ਘਰੋਂ ਆਈਆਂ ਵੱਛੀਆਂ, ਐ ਨਹੀਂ ਹੈਗਾ।
ਆਪਣੇ।
ਹਾਂ, ਜਿਹਨੇ ਦਿਲ ਲਾ ਕੇ ਸਾਂਭਣੀ ਆ।
ਓਕੇ।
ਹੁਣ ਦੋਨੇ ਇਕੱਠੀਆਂ ਲੈ ਕੇ ਜੋ ਆਪਾਂ ਫੁੱਲ ਮਾਣ ਤਾਣ ਕਰਾਂਗੇ। ਇਹ ਨਹੀਂ
ਠੀਕ ਹੈ ਬਾਈ, ਜੇ ਜੋੜਾ ਇਕੱਠਾ ਲੈਂਦਾ ਬਾਈ ਕਹਿੰਦਾ ਆਪਾਂ ਫੁੱਲ ਮਾਣ ਤਾਣ ਕਰ ਦਿਆਂਗੇ।
ਜੋੜਾ ਲਊਗਾ ਆਪਾਂ 25,000 ਚ ਵੱਛੀਆਂ ਦੋਨੇ ਦੇ ਦੇਣਗੇ ਬਾਈ।
25 ਦੀਆਂ?
ਹਾਂ।
ਚੱਕੋ ਬਾਈ, 25,000 ਦੀਆਂ ਬਾਈ ਕਹਿੰਦਾ ਆਪਾਂ ਦੋਨੇ ਵੱਛੀਆਂ ਦੇ ਦਿਆਂਗੇ। ਅੱਗੇ ਆਉਣਾ 3 ਨੰਬਰ।
ਆ ਵੀਰੇ ਸਾਹੀਵਾਲ ਜਰਸੀ ਚ ਵੱਛੀ ਪੈ ਜਾਂਦੀ ਹੈ। ਇਹ ਹੋਊਗਾ 5 ਕੁ ਮਹੀਨਿਆਂ ਦਾ ਬੱਚਾ।
5 ਕੁ ਮਹੀਨਿਆਂ ਦਾ ਬੱਚਾ।
ਹਾਂ, 5 ਕੁ ਮਹੀਨਿਆਂ ਦਾ ਬੱਚਾ ਵੀਰੇ। ਇਹਦੇ ਮਾੜੇ ਸਿੰਗ ਦਿਖਾਉਣ ਵਾਲੇ, ਜਿਹੜੀ ਗੱਲ ਕਹਿਣ ਵਾਲੀ ਆ।
ਠੀਕ ਆ ਬਾਈ।
ਪਹਿਲਾਂ ਕਵਾਂਗੇ।
ਥਣ ਝੋਲੀ ਸਾਫ?
ਜਮਾ ਸਾਫ ਆ ਵੀਰੇ, ਉਹਦੀ ਗਾਰੰਟੀ ਹੋਊਗੀ ਆਪਣੀ।
ਦਿਖਾਈ ਦੀ ਆਪਣੇ, ਇੱਕ ਮਿੰਟ ਬਾਈ, ਮਾੜਾ ਜਿਹਾ ਰੋਕ।
ਲਓ।
ਦਿਖਾ ਦਿਆਂ। ਮੈਂ ਕਹਿਣਾ ਥਣ ਹੀ ਬਹੁਤ ਚੰਗਾ ਬਣਿਆ।
ਹਾਂ, ਮੋਟਾ ਮੋਟਾ ਥਣ ਵਾਲੇ, 5 ਮਹੀਨੇ ਦਾ ਬੱਚਾ
ਬਾਈ। 5 ਮਹੀਨਿਆਂ ਦੀ ਬੱਚੇ ਦੀ ਉਮਰ ਆ। ਇਹਦਾ ਮੁੱਲ ਆਪਣੇ?
ਮੁੱਲ ਦਾ ਕਿੰਨਾ ਕਰਾ ਲੈ ਵੀਰੇ, 3000 ਚ ਵੱਛੀ ਦੇ ਦੇਣੀ।
3000 ਦੀ?
ਹਾਂਜੀ ਬਾਈ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਬਾਈ ਕਹਿੰਦਾ 3000 ਦਾ ਬੱਚਾ ਇਹ ਦੇ ਦਾਂਗੇ। ਸਾਹੀਵਾਲ ਦਾ ਬਾਈ ਬੱਚਾ ਆ ਗਿਆ।
ਹਾਂਜੀ।
ਅੱਗੇ ਇੱਕ ਹੋਰ ਆ ਗਿਆ ਸਾਹੀਵਾਲ ਦਾ ਬੱਚਾ ਹਨਾ ਮੈਂ?
ਹਾਂਜੀ ਹਾਂਜੀ ਬਾਈ।
ਬੱਚੇ ਬਾਈ ਐ ਲਾ ਲਓ ਵੀ ਵਧੀਆ, ਮਤਲਬ ਉਮਰਾਂ ਦੇ ਹਿਸਾਬ ਨਾਲ ਕੱਦ ਵੀ ਠੀਕ ਆ ਬੱਚਿਆਂ ਦੇ। ਤੇ
ਇਹ ਵੀ 5-6 ਮਹੀਨੇ ਦਾ ਬੱਚਾ ਬਾਈ। ਹਾਂ, ਦੇਖ ਲਓ।
ਫੇਸ ਇਹਦਾ ਵੀ ਬਾਈ ਚੈੱਕ ਕਰੋ, ਸਾਹੀਵਾਲ ਬਰੀਡ ਆ ਗਈ ਹਨਾ।
ਹਾਂਜੀ, ਹਾਂਜੀ।
ਕਈ ਵਾਰ ਕੋਈ ਬੰਦਾ ਬਾਈ ਸ਼ੌਕੀਨ ਹੁੰਦਾ ਘਰੇ ਪਾਲਣ ਦਾ ਬੱਚਿਆਂ ਨੂੰ, ਕਿਉਂਕਿ ਗੱਲ ਇਹ ਆ ਕਿ ਜਦੋਂ ਤਿਆਰ ਹੋ ਜਾਂਦਾ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ, ਗਾੜ੍ਹਾ ਦੁੱਧ ਹੁੰਦਾ ਕਿ ਨਹੀਂ?
ਹੂੰ ਹੂੰ ਹਾਂਜੀ।
ਕਿਆ ਬਾਤ ਆ ਬਾਈ।
ਲੈ ਚੱਲ ਆਪਣੇ।
ਠੀਕ ਹੈ ਜੀ।
ਤੇ ਇਹਦਾ ਮੁੱਲ ਆਪਣੇ?
ਮੁੱਲ ਦਾ ਕਿੰਨਾ ਕਰਾਣੇ, 2500 ਚ ਵੱਛੀ ਦੇਣੀ ਹੈ।
2500 ਦੀ।
ਕੋਈ ਅੱਜ ਤੱਕ ਵੀਡੀਓ ਕਿਸੇ ਨੇ ਪਾਈ ਨਹੀਂ ਹੋਣੀ 2500 ਚ ਵੱਛੀ ਵਾਲੀ, ਜਿਹੜੀ ਆਪਾਂ ਪਾ ਦੇਣੀ ਹੈ।
ਠੀਕ ਆ, ਓਕੇ।
ਸਿੱਧੀ ਜੀ ਗੱਲ ਆ।
ਥਣ ਚੈੱਕ ਕਰਾਈ ਮਾੜੇ ਜਿਹੇ।
ਥਣ ਲੈ ਚੈੱਕ ਕਰ ਲਓ, ਗੁਲਾਬੀ ਥਣ ਹੋਣਗੇ, ਇਹ ਗੱਲ ਦੀ। ਲਓ।
ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ ਲੱਗਿਆ ਵਾ।
ਥਣ ਚਾਰ ਚਾਰ ਹੀ ਹੋਣਗੇ, ਜਿਹੜਾ ਮਰਜ਼ੀ ਬਣਾ ਦੇਖੇ ਦੇਖ ਲਿਆ ਅਗਲਾ ਕਹਿੰਦਾ।
ਠੀਕ ਹੈ ਬਾਈ।
ਇਹ ਗੱਲ ਨਹੀਂ, ਜਿਹੜੀ ਗੱਲ ਵੀਡੀਓ ਤੇ ਕਹਿਤੀ ਪਾਉਂਦੀ, ਚਾਰ ਵਾਰੀ ਵੀਡੀਓ ਪਹਿਲਾਂ ਦੇਖ ਲਿਆ ਅਗਲਾ।
ਤੇ ਆਪਣੇ ਇੱਕ ਹੋਰ ਬੱਚਾ ਦਿਖਾ ਦੇ, ਡਾਇਮੰਡ ਪੀਸ ਜਿਹੜਾ ਨਿੱਕਾ ਜਿਹਾ, ਕਿੰਨੇ ਕ ਟਾਈਮ ਦਾ ਬਾਈ ਬੱਚਾ?
ਇਹ ਵੀਰੇ ਮਹੀਨੇ ਕੁ ਦਾ ਬੱਚਾ।
ਠੀਕ ਆ।
ਸਿੱਧੀ ਜੀ ਗੱਲ ਹੈ, ਤੇ ਸਿੰਗ ਦਿਖਾਉਣੇ, ਮਹੀਨੇ ਦਾ ਬੱਚਾ ਆਪਾਂ ਮੰਨ ਕੇ ਲੈ ਜੀ।
ਚਾਰੂ ਦੇਖੋ ਬਾਈ, ਸ਼ੌਕੀਨ ਬੱਚਾ ਦੇਖੋ ਕਿੰਨਾ, ਮੈਂ ਕਹਣਾ
ਪੂਰਾ ਬੱਚਾ ਜਿਹਨੇ ਪਾਲਣਾ ਯਾਰ ਸ਼ੌਂਕ ਨਾਲ, ਜਿਹਨੂੰ ਕਹਿੰਦੇ ਆ ਜਰਸੀ ਦਾ ਬੱਚਾ ਦੇਖੋ।
ਫੇਸ ਬਿਊਟੀ ਚੈੱਕ ਕਰੋ। ਜਰਸੀ ਦਾ ਬੱਚਾ ਬਾਈ, ਬੱਚਾ ਦੇਖੋ, ਕਿਆ ਬਾਤ ਆ ਯਾਰ, ਜਮੇ ਛੋਟਾ ਜਿਹਾ ਬੱਚਾ, ਪਿਆਰਾ ਹੀ ਬਹੁਤ ਆਪਣੇ ਹਨਾ।
ਨਿੱਕਾ ਨਿੱਕਾ ਥਾਂ ਕੱਦ। ਹਾਂਜੀ ਹਾਂਜੀ, ਜਵਾਕਾਂ ਵਾਂਗੂ ਜਿਹਨੇ ਸਾਂਭ ਕੇ ਪਾਲਣਾ ਨਾ ਬੱਚਾ, ਪੂਰਾ ਟੌਪ ਦਾ ਜਰਾ, ਨਾਲੇ ਸ਼ੌਂਕ ਪੂਰਾ ਆਜੂ ਨਾਲੇ ਜਵਾਕਾਂ ਦਾ।
ਲੈ ਬਾਈ ਚੈੱਕ ਕਰੋ, ਤੋਰਾ ਤਾਰਾ ਜਮੇ ਛੋਟਾ ਜਿਹਾ ਬੱਚਾ। ਕਿਆ ਬਾਤ ਆ ਬਾਈ, ਬੋਦੀ ਬਾਦੀ ਫੁੱਲ ਚੰਗੀ ਆ। ਤੇ ਐ ਲਾ ਲਓ ਕਰਮ ਵਾਲੀ ਸਿੰਗ ਵੀ ਦਿਖਾਉਣ ਵਾਲੇ ਹਜੇ ਹਨਾ।
ਹਾਂ ਹਾਂ, ਦੇ ਲੋ ਲੈ।
ਲੈ ਛੋਟਾ ਜਿਹਾ ਬੱਚਾ ਬਾਈ, ਨਗੀਨਾ ਬੱਚਾ ਗਾ।
ਹੂੰ
ਐ ਮੰਨ ਲਓ ਜਦੋਂ ਪਾਲ ਕੇ ਤਿਆਰ ਹੋਈ ਨਾ, ਬਹੁਤ ਚੰਗੀ ਤਿਆਰ ਹੋ, ਕਿਉਂਕਿ ਹੁਣ ਇਹਦਾ ਮੰਨ ਕੇ ਚੱਲੋ ਵੀ ਟਾਈਮ ਉਹ ਆਗਾ, ਇਹਨੂੰ ਫੀਡ ਫੂਡ ਤੇ ਚੰਗੀ ਤੇ ਲਾ ਲੇ ਬੰਦਾ।
ਹੂੰ ਹਾਂ, ਵੱਛੀ ਤੇ ਯਾਰ ਸ਼ੌਂਕ ਨਾਲ ਪਾਲਣੀ ਹੈ ਜਿਹਨੇ ਬੱਚਿਆਂ ਵਾਂਗੂ।
ਤੇ ਕੀ ਮੁੱਲ ਆਵਣੇ ਇਹ ਬੱਚੇ ਦਾ ਫਿਰ ਦੱਸ ਦੇ?
ਮੁੱਲ ਜਿੰਨਾ ਮਰਜ਼ੀ ਕਰੋ, 2500 ਚ ਵੱਛੀ ਇਹ ਦੇ ਦੇਣੀ ਆਪਾਂ ਹੋਰ ਇਹ ਨਹੀਂ ਹੈਗਾ।
2500 ਚ ਹੀ? ਚੱਕੋ ਬਾਈ, 2500 ਦਾ ਬੱਚਾ ਬਾਈ ਕਹਿੰਦਾ ਇਹ ਦੇ ਦਾਂਗੇ, ਨਗੀਨਾ ਪੀਸ ਆ ਬਾਈ।
ਲੈ ਜਵਾਕਾਂ ਵਾਲਾ ਕੰਮ।
ਲੈ ਜਵਾਕਾਂ ਵਾਲਾ ਕੰਮ ਹੀ ਆ, ਜਮਾ ਨਿੱਕਾ ਜਿਹਾ ਬੱਚਾ ਗਾ, ਛੋਟਾ ਜਿਹਾ ਹਨਾ।
ਹਾਂ ਹਾਂ ਲੈ।
ਲੈ ਫੁੱਲ ਮਸਤੀ ਕਰਦਾ, ਫੁੱਲ ਪਲਿਆ। ਬਾਕੀ ਬਾਈ ਨੇ ਮੁੱਲ ਵੀ ਬਾਈ ਉਹ ਜਿਹਾ ਕਰਤਾ, ਬੰਦ ਹੈ ਆਪਣੇ ਨੂੰ।
ਹੂੰ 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 ਹਾਂਜੀ,
ਲੈ ਆਪਾਂ ਝੋਲੀ ਚੈੱਕ ਕਰਾ ਦਈਏ ਬੱਚੇ ਦੀ ਵੀ, ਕਿਆ ਬਾਤ ਹੈ ਯਾਰ।
ਥਣ ਚਾਰ ਹੀ ਹੋਣਗੇ ਵੀਰੇ ਇਹਦੇ ਵੀ ਆਪਣੇ।
ਚਾਰ ਹੀ ਥਣ ਆ, ਪੂਰੀ ਵਿੱਥੀ ਥਣ ਲਗਾ ਚਾਰੂ ਬਾਈ, ਚੈੱਕ ਕਰੋ ਬੱਚਾ, ਬਾਈ ਨੇ ਦਾਣਾ ਪਾਤਾ ਬੱਚਾ।
ਖਾਣ ਪੀਣ ਦੀ ਬਹੁਤ ਖੁੱਲੀ ਹੈ ਯਾਰ ਬੱਚੀ।
ਠੀਕ ਹੈ ਬਾਈ।
ਹਾਂ, ਇਹਦਾ ਫੀਡ ਤੇ ਲੱਗ ਗਈ ਵੱਛੀ, ਹੁਣ ਤਾਂ ਬਸ ਯਾਰ ਸੁੱਖ ਚਾਹੀਦੀ।
ਤੇ ਆਪਣੇ ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ ਬਾਈ?
ਸਾਰੀਆਂ ਇਕੱਠੀਆਂ ਜਿੰਨਾ ਮਰਜ਼ੀ ਮੁੱਲ 30,000 ਚ ਦੇ ਦੇਂਗੇ ਬਾਈ।
ਚੱਕੋ ਬਾਈ, 30,000 ਦੀਆਂ ਬਾਈ ਕਹਿੰਦਾ ਆਪਾਂ ਸਾਰੀਆਂ ਇਕੱਠੀਆਂ ਦੇ ਦਾਂਗੇ।
ਹੋਰ ਦੱਸੋ।
ਤੇ ਨਗ ਸੀਗੇ ਬਾਈ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ ਜੀ।
ਹਾਂ
ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂਜੀ ਹਾਂਜੀ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।